ਪ੍ਰੇਮ ਭਾਈਚਾਰੇ। ਸ਼ੇਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਦੂਰਦਰਸ਼ੀ ਸੋਚ ਸਦਕਾ ਸਿੱਖ ਰਾਜ ਅਫਗਾਨਿਸਤਾਨ ਦੇ ਬਾਰਡਰਾਂ ਤੱਕ ਫੈਲ ਚੁੱਕਾ ਸੀ। ਉਹਨਾਂ ਦਾ ਸਿੱਖ ਐਮਪਾਇਰ ਤਾਕਤ ਅਤੇ ਆਪਸੀ ਪ੍ਰੇਮ ਭਾਈਚਾਰੇ ਦਾ ਬਹੁਤ ਵੱਡਾ ਨਮੂਨਾ ਸੀ। ਵਜ਼ੀਰ ਦੀ ਕੁਰਸੀ ਤੇ ਹਿੰਦੂ ਡੋਗਰਾ ਧਿਆਨ ਸਿੰਘ, ਵਿਦੇਸ਼ ਮੰਤਰੀ ਫਕੀਰ ਅਜੀਜ਼ੁਦੀਨ ਨਾਮ ਦਾ ਮੁਸਲਮਾਨ ਤੇ ਫਾਈਨੈਂਸ ਮਿਨਿਸਟਰ ਦੀਨਾਨਾਥ ਨਾਮ ਦਾ ਇੱਕ ਬਾਹਮਣ ਸੀ। ਪਾਉਲੋ ਤੇ ਜੀਨ ਬੈਪਟਿਸਟੇ ਵੈਂਚੂਰਾ ਵਰਗੇ ਇਟਾਲੀਅਨ, ਅਮਰੀਕੀ ਤੇ ਫ੍ਰੈਂਚ ਯੋਧੇ ਵੀ ਸਿੱਖ ਆਰਮੀ ਵਿੱਚ ਸ਼ਾਮਿਲ ਕੀਤੇ ਗਏ ਸਨ। ਇਸੇ ਕਰਕੇ ਹੀ ਉਹਨਾਂ ਦੇ ਸਿੱਖ ਰਾਜ ਨੂੰ ਗੋਲਡਨ ਐਮਪਾਇਰ ਵੀ ਕਿਹਾ ਜਾਂਦਾ ਹੈ। ਸੰਨ ਅਠਾਰਾਂ ਸੌ ਪੈਂਤੀ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਵਿਆਹ ਰਾਣੀ ਜਿੰਦ ਕੌਰ ਨਾਲ ਹੋਇਆ। ਜਿੰਦ ਕੌਰ ਮਹਾਰਾਜਾ ਰਣਜੀਤ ਸਿੰਘ ਦੀ ਆਖਰੀ ਪਤਨੀ ਤੇ ਪੰਜਾਬ ਦੀ ਆਖਰੀ ਮਹਾਰਾਣੀ ਸੀ। ਚਾਰ ਸਤੰਬਰ ਅਠਾਰਾਂ ਸੌ ਅਠੱਤੀ ਨੂੰ ਲਾਹੌਰ ਵਿੱਚ ਰਾਣੀ ਜਿੰਦਾ ਦੀ ਕੁੱਖੋਂ ਮਹਾਰਾਜਾ ਦਲੀਪ ਸਿੰਘ ਨੇ ਜਨਮ ਲਿਆ। ਰਾਣੀ ਜਿੰਦ ਕੌਰ ਨੂੰ ਵੀ ਮਹਾਰਾਣੀ ਦਾ ਖਿਤਾਬ ਦਿੱਤਾ ਗਿਆ, ਪਰ ਦਲੀਪ ਸਿੰਘ ਦੇ ਜਨਮ ਦੇ ਇੱਕ ਸਾਲ ਮਗਰੋਂ ਹੀ ਸੰਨ ਅਠਾਰਾਂ ਸੌ ਉਨਤਾਲੀ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਫਿਰ ਤੋਂ ਅਧਰੰਗ ਦੀ ਸ਼ਿਕਾਇਤ ਹੋ ਗਈ, ਜਿਸ ਦੇ ਪੰਜ ਤੋਂ ਛੇ ਮਹੀਨਿਆਂ ਦੇ ਵਿੱਚ ਹੀ ਉਹਨਾਂ ਦੀ ਮੌਤ ਵੀ ਹੋ ਗਈ। ਮਹਾਰਾਜਾ ਦੀ ਮੌਤ ਤੋਂ ਬਾਅਦ ਸਿੱਖ ਰਾਜ ਤੇ ਖਤਰੇ ਦੇ ਬੱਦਲ ਮੰਡਰਾਉਣ ਲੱਗੇ। ਰਾਜ ਨੂੰ ਹੜਪਣ ਦੇ ਮਨਸੂਬੇ ਨਾਲ ਡੋਗਰੇ ਧਿਆਨ ਸਿੰਘ ਤੇ ਗੁਲਾਬ ਸਿੰਘ ਨੇ ਵੀ ਸਾਜ਼ਿਸ਼ਾਂ ਘੜਨੀਆਂ ਸ਼ੁਰੂ ਕਰ ਦਿੱਤੀਆਂ। ਮਹਾਰਾਜਾ ਖੜਕ ਸਿੰਘ ਤੇ ਪੰਜਾਬ ਨੂੰ ਅੰਗਰੇਜ਼ਾਂ ਦੇ ਹੱਥ ਵੇਚਣ ਦਾ ਇਲਜ਼ਾਮ ਲਾ ਕੇ ਕੈਦ ਕਰਵਾ ਦਿੱਤਾ ਗਿਆ। ਜੇਲ੍ਹ ਵਿੱਚ ਹੀ ਉਹਨਾਂ ਨੂੰ ਚਿੱਟਾ ਸੀਸਾ ਤੇ ਪਾਰਾ ਪਿਆ ਕੇ ਮਰਵਾ ਦਿੱਤਾ ਗਿਆ। ਉਹਨਾਂ ਦਾ ਅੰਤਿਮ ਸੰਸਕਾਰ ਕਰਕੇ ਮੁੜ ਰਹੇ ਉਹਨਾਂ ਦੇ ਹੀ ਪੁੱਤਰ ਕੰਵਰ ਨੌਨਿਹਾਲ ਸਿੰਘ ਤੇ ਕਿਲੇ ਦੀ ਇਮਾਰਤ ਦਾ ਇੱਕ ਹਿੱਸਾ ਸੁੱਟ ਕੇ ਜ਼ਖਮੀ ਕਰ ਦਿੱਤਾ ਗਿਆ। ਜ਼ਖਮੀ ਨੌਨਿਹਾਲ ਸਿੰਘ ਨੂੰ ਅੰਦਰ ਲਿਜਾ ਕੇ ਪੱਥਰਾਂ ਨਾਲ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਇੱਕੇ ਦਿਨ ਹੀ ਦੋਵੇਂ ਪਿਓ ਪੁੱਤ ਡੋਗਰਿਆਂ ਦੀ ਗਦਾਰੀ ਦਾ ਸ਼ਿਕਾਰ ਹੋ ਗਏ। ਰਾਣੀ ਚੰਦ ਕੌਰ ਤੇ ਮਹਾਰਾਜਾ ਸ਼ੇਰ ਸਿੰਘ ਵੀ ਆਪਸੀ ਰੰਜਿਸ਼ਾਂ ਤੇ ਡੋਗਰਿਆਂ ਦੀਆਂ ਚਾਲਾਂ ਦਾ ਸ਼ਿਕਾਰ ਹੋ ਗਏ। ਮਹਾਰਾਜਾ ਰਣਜੀਤ ਸਿੰਘ ਦੇ ਜਿਉਂਦਿਆਂ ਕਿਸੇ ਦੀ ਹਿੰਮਤ ਨਹੀਂ ਸੀ ਕਿ ਕੋਈ ਪੰਜਾਬ ਵੱਲ ਅੱਖ ਚੁੱਕ ਕੇ ਵੇਖ ਵੀ ਸਕੇ, ਪਰ ਮਹਾਰਾਜਾ ਦੀ ਮੌਤ ਪਿੱਛੋਂ ਸਭ ਕੁਝ ਬਦਲ ਗਿਆ ਸੀ। ਪੰਜ ਸਾਲ ਦੀ ਉਮਰ ਵਿੱਚ ਹੀ ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਛੋਟੇ ਪੁੱਤਰ ਦਲੀਪ ਸਿੰਘ ਨੂੰ ਗੱਦੀ ਉੱਤੇ ਬਿਠਾ ਦਿੱਤਾ ਗਿਆ। ਹਾਲਾਂਕਿ ਰਾਜ ਨੂੰ ਚਲਾਉਣ ਦਾ ਕੰਮ ਉਹਨਾਂ ਦੀ ਮਾਤਾ ਮਹਾਰਾਣੀ ਜਿੰਦ ਕੌਰ ਦੇ ਕੋਲ ਸੀ। ਇਸੇ ਘੜੀ ਦਾ ਅੰਗਰੇਜ਼ਾਂ ਨੂੰ ਲੰਮੇ ਸਮੇਂ ਤੋਂ ਇੰਤਜ਼ਾਰ ਸੀ। ਤੇਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਅੰਗਰੇਜ਼ਾਂ ਨੇ ਪੰਜਾਬ ਉੱਤੇ ਹਮਲਾ ਕਰ ਦਿੱਤਾ। ਪਹਿਲੇ ਐਂਗਲੋ ਸਿੱਖ ਵਾਰ ਤੋਂ ਬਾਅਦ ਨੌਂ ਮਾਰਚ ਅਠਾਰਾਂ ਸੌ ਛਿਆਲੀ ਨੂੰ ਲਾਹੌਰ ਦਰਬਾਰ ਤੇ ਅੰਗਰੇਜ਼ਾਂ ਵਿਚਕਾਰ ਸੁਲ੍ਹਾ ਹੋ ਗਈ। ਪੰਜਾਬ ਦੇ ਕੁਝ ਹਿੱਸੇ ਅੰਗਰੇਜ਼ਾਂ ਨੂੰ ਦੇ ਦਿੱਤੇ ਗਏ। ਸਿੱਖ ਹਕੂਮਤ ਅਸਲੀ ਅਰਥਾਂ ਵਿੱਚ ਖਤਮ ਹੋ ਚੁੱਕੀ ਸੀ। ਅੰਗਰੇਜ਼ਾਂ ਨੇ ਪੈਸਿਆਂ ਤੇ ਪਾਵਰ ਦੇ ਦਮ ਤੇ ਸਿੱਖਾਂ ਦੇ ਕਈ ਧੜੇ ਵੀ ਆਪਦੇ ਨਾਲ ਰਲਾ ਲਏ ਸਨ। ਹੁਣ ਅੰਗਰੇਜ਼ਾਂ ਲਈ ਰਸਤੇ ਦਾ ਰੋੜਾ ਸਿਰਫ ਰਾਣੀ ਜਿੰਦ ਕੌਰ ਤੇ ਮਹਾਰਾਜਾ ਦਲੀਪ ਸਿੰਘ ਸਨ। ਰਾਣੀ ਦੇ ਕਤਲ ਦੀਆਂ ਕਈ ਨਾਕਾਮ ਕੋਸ਼ਿਸ਼ਾਂ ਵੀ ਕੀਤੀਆਂ ਗਈਆਂ। ਰਾਣੀ ਜਿੰਦ ਕੌਰ ਨੂੰ ਹੌਲੀ-ਹੌਲੀ ਰਾਜ ਦੇ ਹਰ ਇੱਕ ਕੰਮ ਤੋਂ ਵੱਖ ਕੀਤਾ ਜਾਣ ਲੱਗਾ। ਲਾਰਡ ਹਾਰਡਿੰਗ ਨੂੰ ਪੰਜਾਬ ਦਾ ਗਵਰਨਰ ਜਨਰਲ ਅਪਾਇੰਟ ਕਰ ਦਿੱਤਾ ਗਿਆ। ਹੈਨਰੀ ਲਾਰੈਂਸ ਪੰਜਾਬ ਦਾ ਰੈਜ਼ੀਡੈਂਸ ਮਿਨਿਸਟਰ ਬਣ ਗਿਆ। ਇਹਨਾਂ ਦੋਵਾਂ ਨੇ ਰਾਣੀ ਜਿੰਦਾ ਤੇ ਦਲੀਪ ਸਿੰਘ ਨੂੰ ਵੱਖ ਕਰਨ ਦੀ ਤਰਕੀਬ ਸੋਚੀ। ਇਹਦੇ ਤਹਿਤ ਹੀ ਉਹਨਾਂ ਅਠਾਰਾਂ ਸੌ ਸੰਤਾਲੀ ਤੋਂ ਅਠਾਰਾਂ ਸੌ ਉਣੰਜਾ ਤੱਕ ਮਹਾਰਾਣੀ ਨੂੰ ਸ਼ੇਖੂਪੁਰਾ, ਬਨਾਰਸ ਤੇ ਉੱਤਰ ਪ੍ਰਦੇਸ਼ ਦੇ ਚੁਨਾਰ ਦੇ ਕਿਲ੍ਹੇ ਵਿੱਚ ਨਜ਼ਰਬੰਦ ਰੱਖਿਆ। ਅਠਾਰਾਂ ਅਪ੍ਰੈਲ ਅਠਾਰਾਂ ਸੌ ਉਣੰਜਾ ਵਾਲੇ ਦਿਨ ਰਾਣੀ ਭੇਸ਼ ਬਦਲ ਕੇ ਚੁਨਾਰ ਦੇ ਕਿਲ੍ਹੇ ਵਿੱਚੋਂ ਨਿਕਲਣ ਵਿੱਚ ਕਾਮਯਾਬ ਹੋ ਗਈ। ਰਾਣੀ ਨੇ ਕਈ ਦਿਨ ਭਟਕਣ ਮਗਰੋਂ ਨੇਪਾਲ ਦੇ ਰਾਣਾ ਜੰਗ ਬਹਾਦਰ ਕੋਲ ਸ਼ਰਨ ਲੈ ਲਈ। ਰਾਣਾ ਜੰਗ ਬਹਾਦਰ ਨੂੰ ਮਹਾਰਾਜਾ ਰਣਜੀਤ ਸਿੰਘ ਦਾ ਕਰੀਬੀ ਮੰਨਿਆ ਜਾਂਦਾ ਹੈ। ਉਧਰ ਅਠਾਰਾਂ ਸੌ ਉਣੰਜਾ ਵਿੱਚ ਹੀ ਦੂਜੇ ਐਂਗਲੋ ਸਿੱਖ ਵਾਰ ਤੋਂ ਬਾਅਦ ਅੰਗਰੇਜ਼ਾਂ ਨੇ ਪੰਜਾਬ ਤੇ ਪੂਰੀ ਤਰ੍ਹਾਂ ਕਬਜ਼ਾ ਕਰ ਲਿਆ। ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ ਮਹਾਰਾਜਾ ਦਲੀਪ ਸਿੰਘ ਨੂੰ ਗੱਦੀ ਤੋਂ ਹਟਾ ਦਿੱਤਾ ਗਿਆ। ਕੋਹੀਨੂਰ ਹੀਰਾ ਕੁਈਨ ਵਿਕਟੋਰੀਆ ਨੂੰ ਭੇਂਟ ਕਰਨ ਲਈ ਇੰਗਲੈਂਡ ਭੇਜ ਦਿੱਤਾ ਗਿਆ। ਸਿੱਖ ਰਾਜ ਦੀ ਸਾਰੀ ਪ੍ਰਾਪਰਟੀ ਨੂੰ ਅੰਗਰੇਜ਼ਾਂ ਨੇ ਜ਼ਬਤ ਕਰ ਲਿਆ ਸੀ। ਅੰਗਰੇਜ਼ਾਂ ਨੇ ਮਹਾਰਾਜਾ ਦਲੀਪ ਸਿੰਘ ਤੋਂ ਇਹਨਾਂ ਕਾਗਜ਼ਾਂ ਤੇ ਬਕਾਇਦਾ ਸਾਈਨ ਵੀ ਕਰਵਾ ਲਏ ਤੇ ਉਹਨਾਂ ਨੂੰ ਸਾਰੀ ਉਮਰ ਪੈਨਸ਼ਨ ਦੇਣ ਦੀ ਗੱਲ ਵੀ ਕੀਤੀ। ਇੱਕੀ ਦਸੰਬਰ ਅਠਾਰਾਂ ਸੌ ਉਣੰਜਾ ਨੂੰ ਸਿੱਖ ਰਾਜ ਦੇ ਵਾਰਸ ਦਲੀਪ ਸਿੰਘ ਨੂੰ ਗਿਆਰਾਂ ਸਾਲਾਂ ਦੀ ਉਮਰ ਵਿੱਚ ਫਤਿਹਗੜ੍ਹ ਲਿਜਾਇਆ ਗਿਆ। ਬਗਾਵਤ ਭੜਕਣ ਦਾ ਡਰ ਦੱਸ ਕੇ ਰਾਣੀ ਵੱਲੋਂ ਦਲੀਪ ਸਿੰਘ ਨੂੰ ਭੇਜੀਆਂ ਜਾਣ ਵਾਲੀਆਂ ਚਿੱਠੀਆਂ ਤੇ ਵੀ ਰੋਕ ਲਾ ਦਿੱਤੀ ਗਈ। ਕਿਸੇ ਵੀ ਭਾਰਤੀ ਨੂੰ ਦਲੀਪ ਸਿੰਘ ਨਾਲ ਮਿਲਣ ਦੀ ਇਜਾਜ਼ਤ ਨਹੀਂ ਸੀ। ਦਲੀਪ ਸਿੰਘ ਨੂੰ ਇਸੇ ਜਗ੍ਹਾ ਆਰਮੀ ਦੇ ਸਰਜੈਂਟ ਜੌਨ ਲੌਗਿਨ ਤੇ ਉਹਦੀ ਪਤਨੀ ਕੋਲ ਰੱਖਿਆ ਗਿਆ। ਉਹਨਾਂ ਦਾ ਪਾਲਣ ਪੋਸ਼ਣ ਅੰਗਰੇਜ਼ ਬੱਚਿਆਂ ਦੀ ਤਰ੍ਹਾਂ ਕੀਤਾ ਜਾਣ ਲੱਗਾ। ਇੰਨੀ ਛੋਟੀ ਉਮਰ ਵਿੱਚ ਦਲੀਪ ਸਿੰਘ ਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਉਹਨੇ ਅੰਗਰੇਜ਼ਾਂ ਦੀ ਤਰ੍ਹਾਂ ਉੱਠਣਾ ਬਹਿਣਾ ਸ਼ੁਰੂ ਕਰ ਦਿੱਤਾ। ਅੰਗਰੇਜ਼ ਦਲੀਪ ਸਿੰਘ ਨੂੰ ਉਹਦੇ ਧਰਮ, ਉਹਦੀ ਭਾਸ਼ਾ ਤੇ ਸੱਭਿਆਚਾਰ ਤੋਂ ਦੂਰ ਰੱਖਣ ਵਿੱਚ ਕਾਮਯਾਬ ਹੁੰਦੇ ਗਏ। ਸੰਨ ਅਠਾਰਾਂ ਸੌ ਤਰਵੰਜਾ ਵਿੱਚ ਉਹਨਾਂ ਦੇ ਸੇਵਾਦਾਰ ਭਜਨ ਲਾਲ, ਜੋ ਆਪ ਵੀ ਈਸਾਈ ਬਣ ਚੁੱਕਾ ਸੀ, ਉਹਦੀ ਦੇਖਰੇਖ ਹੇਠ ਦਲੀਪ ਸਿੰਘ ਨੇ ਵੀ ਈਸਾਈ ਧਰਮ ਕਬੂਲ ਕਰ ਲਿਆ। ਸੰਨ ਅਠਾਰਾਂ ਸੌ ਚੁਰੰਜਾ ਦੇ ਅੰਤ ਵਿੱਚ ਦਲੀਪ ਸਿੰਘ ਨੂੰ ਇੰਗਲੈਂਡ ਭੇਜ ਦਿੱਤਾ ਗਿਆ। ਇਹਦਾ ਮਕਸਦ ਦਲੀਪ ਸਿੰਘ ਦੇ ਮਨ ਵਿੱਚੋਂ ਸਿੱਖ ਰਾਜ ਦੇ ਖਿਆਲ ਨੂੰ ਵੀ ਖਤਮ ਕਰ ਦੇਣਾ ਸੀ। ਕੁਈਨ ਵਿਕਟੋਰੀਆ ਇਸੇ ਮਕਸਦ ਨਾਲ ਦਲੀਪ ਸਿੰਘ ਨੂੰ ਆਪਦੇ ਨਾਲ ਹੀ ਰੱਖਦੀ। ਦਲੀਪ ਸਿੰਘ ਨੂੰ ਸ਼ਾਹੀ ਦਾਵਤਾਂ ਵਿੱਚ ਸ਼ਾਮਿਲ ਹੋਣ ਲਈ ਵੀ ਲਿਜਾਇਆ ਜਾਂਦਾ। ਗੋਰੇ ਬੱਚਿਆਂ ਨਾਲੋਂ ਰੰਗ ਵੱਖਰਾ ਹੋਣ ਕਰਕੇ ਕੁਈਨ ਵਿਕਟੋਰੀਆ ਦਲੀਪ ਸਿੰਘ ਨੂੰ ਬਲੈਕ ਪ੍ਰਿੰਸ ਕਹਿ ਕੇ ਬੁਲਾਉਂਦੀ। ਕੋਹੀਨੂਰ ਹੀਰੇ ਨੂੰ ਵੀ ਫਾਰਮਲੀ ਦਲੀਪ ਸਿੰਘ ਵੱਲੋਂ ਕੁਈਨ ਵਿਕਟੋਰੀਆ ਨੂੰ ਭੇਂਟ ਕਰਵਾਇਆ ਗਿਆ। ਇੰਗਲੈਂਡ ਵਿੱਚ ਕਈ ਸਾਲ ਰਹਿਣ ਪਿੱਛੋਂ ਦਲੀਪ ਸਿੰਘ ਸਿੱਖ ਰਾਜ ਤੇ ਸਿੱਖ ਧਰਮ ਤੋਂ ਬਹੁਤ ਦੂਰ ਜਾ ਚੁੱਕਾ ਸੀ। ਪਰ ਅਠਾਰਾਂ ਸਾਲ ਦੀ ਉਮਰ ਵਿੱਚ ਉਹਨਾਂ ਕਾਠਮਾਂਡੂ ਵਿੱਚ ਰਹਿ ਰਹੀ ਰਾਣੀ ਜਿੰਦਾ ਨੂੰ ਚਿੱਠੀ ਲਿਖ ਕੇ ਇੰਗਲੈਂਡ ਆਉਣ ਲਈ ਆਖਿਆ, ਪਰ ਇਹ ਚਿੱਠੀ ਮਹਾਰਾਣੀ ਤੱਕ ਪਹੁੰਚਣ ਤੋਂ ਪਹਿਲਾਂ ਹੀ ਅੰਗਰੇਜ਼ ਅਫਸਰਾਂ ਦੇ ਹੱਥ ਲੱਗ ਗਈ। ਕੁਝ ਸਮੇਂ ਪਿੱਛੋਂ ਕਾਠਮਾਂਡੂ ਦੇ ਬ੍ਰਿਟਿਸ਼ ਅਫਸਰਾਂ ਨੇ ਲੰਡਨ ਵਿੱਚ ਜਾਣਕਾਰੀ ਭੇਜੀ ਕਿ ਮਹਾਰਾਣੀ ਸਿਹਤ ਪੱਖੋਂ ਬਹੁਤ ਕਮਜ਼ੋਰ ਤੇ ਅੱਖਾਂ ਤੋਂ ਵੀ ਅੰਨ੍ਹੀ ਹੋ ਚੁੱਕੀ ਹੈ। ਦਲੀਪ ਸਿੰਘ ਦੀ ਇਸ ਇੱਛਾ ਨੂੰ ਪੂਰਾ ਕਰਨ ਵਿੱਚ ਹੁਣ ਅੰਗਰੇਜ਼ਾਂ ਨੂੰ ਕੋਈ ਖਤਰਾ ਨਹੀਂ ਜਾਪਦਾ ਸੀ, ਇਸ ਲਈ ਇਜਾਜ਼ਤ ਦੇ ਦਿੱਤੀ ਗਈ। ਸੋਲਾਂ ਜਨਵਰੀ ਅਠਾਰਾਂ ਸੌ ਇਕਾਹਠ ਨੂੰ ਦਲੀਪ ਸਿੰਘ ਦੀ ਰਾਣੀ ਜਿੰਦਾ ਨਾਲ ਕਲਕੱਤੇ ਦੇ ਇੱਕ ਹੋਟਲ ਵਿੱਚ ਮੁਲਾਕਾਤ ਕਰਵਾਈ ਗਈ। ਤੇਰਾਂ ਸਾਲਾਂ ਪਿੱਛੋਂ ਮਾਂ ਨੂੰ ਮਿਲ ਕੇ ਦਲੀਪ ਸਿੰਘ ਉਹਦੇ ਮੋਢੇ ਤੇ ਸਿਰ ਰੱਖ ਕੇ ਬੱਚਿਆਂ ਵਾਂਗੂ ਰੋਣ ਲੱਗ ਪਿਆ। ਜਦੋਂ ਰਾਣੀ ਦਾ ਹੱਥ ਦਲੀਪ ਸਿੰਘ ਦੇ ਮੋਢੇ ਤੋਂ ਸਿਰ ਵੱਲ ਗਿਆ ਤੇ ਪੁੱਤ ਦੇ ਸਿਰ ਤੇ ਕੇਸ ਨਾ ਵੇਖ ਕੇ ਰਾਣੀ ਹੌਕੇ ਭਰਨ ਲੱਗੀ। ਤਕਦੀਰੇ ਤੂੰ ਮੇਰਾ ਸਰਤਾਜ ਖੋਹਿਆ, ਮੇਰਾ ਰਾਜ ਭਾਗ ਖੋਹਿਆ, ਕੋਹੀ ਨੂਰ ਖੋਹਿਆ, ਮੇਰੀ ਜਨਮ ਭੂਮੀ ਪੰਜਾਬ ਤੋਂ ਵੀ ਮੈਨੂੰ ਵਿਛੋੜ ਦਿੱਤਾ। ਮੈਂ ਭਾਣਾ ਮੰਨ ਕੇ ਜਿਉਂਦੀ ਰਹੀ, ਪਰ ਅੱਜ ਮੇਰੇ ਵੰਸ਼ ਵਿੱਚੋਂ ਕਲਗੀਧਰ ਪਾਤਸ਼ਾਹ ਦੇ ਸ਼ਹੀਦ ਬੱਚਿਆਂ ਦਾ ਲਹੂ ਮੁੱਕ ਗਿਆ ਹੈ। ਇਹ ਵਾਕ ਦਲੀਪ ਸਿੰਘ ਦਾ ਸੀਨਾ ਚੀਰ ਗਏ। ਆਪਦੀ ਮਾਂ ਤੋਂ ਆਪਦੇ ਪਿਤਾ ਤੇ ਆਪਦੇ ਰਾਜ ਬਾਰੇ ਸੁਣ ਕੇ ਦਲੀਪ ਸਿੰਘ ਨੇ ਫਿਰ ਤੋਂ ਸਿੱਖ ਧਰਮ ਅਪਣਾਉਣ ਦਾ ਵਾਅਦਾ ਕੀਤਾ ਤੇ ਪੰਜਾਬ ਨੂੰ ਹਾਸਲ ਕਰਨ ਦੀਆਂ ਕੋਸ਼ਿਸ਼ਾਂ ਵਿੱਚ ਲੱਗ ਗਿਆ। ਦਲੀਪ ਸਿੰਘ ਤੇ ਰਾਣੀ ਜਿੰਦਾ ਨੂੰ ਇੰਗਲੈਂਡ ਵਿੱਚ ਰਹਿਣ ਦੀ ਇਜਾਜ਼ਤ ਵੀ ਦੇ ਦਿੱਤੀ ਗਈ। ਦੋਵੇਂ ਇੰਗਲੈਂਡ ਦੀ ਮਲਗਰੇਵ ਕੈਸਲ ਵਿੱਚ ਰਹਿਣ ਲੱਗੇ। ਮਹਾਰਾਣੀ ਦਲੀਪ ਸਿੰਘ ਨੂੰ ਸਿੱਖ ਰਾਜ ਦੀ ਮਹਾਨ ਵਿਰਾਸਤ ਦੀਆਂ ਜਾਣਕਾਰੀਆਂ ਦੇਣ ਲੱਗੀ, ਪਰ ਰਾਣੀ ਜਿੰਦਾ ਨਾਲ ਉਹਨਾਂ ਦਾ ਸਾਥ ਇੱਕ ਅਗਸਤ ਅਠਾਰਾਂ ਸੌ ਤਰੇਹਠ ਵਾਲੇ ਦਿਨ ਖਤਮ ਹੋ ਗਿਆ। ਰਾਣੀ ਦੀ ਆਖਰੀ ਇੱਛਾ ਸੀ ਕਿ ਉਹਨਾਂ ਦਾ ਅੰਤਿਮ ਸੰਸਕਾਰ ਪੰਜਾਬ ਦੀ ਧਰਤੀ ਤੇ ਹੋਵੇ। ਦਲੀਪ ਸਿੰਘ ਜਦੋਂ ਮਾਂ ਦੀ ਲਾਸ਼ ਨੂੰ ਲੈ ਕੇ ਬੰਬੇ ਦੀ ਬੰਦਰਗਾਹ ਤੇ ਪਹੁੰਚੇ ਤੇ ਅੰਗਰੇਜ਼ਾਂ ਵੱਲੋਂ ਉਹਨਾਂ ਨੂੰ ਪੰਜਾਬ ਜਾਣ ਤੋਂ ਰੋਕ ਲਿਆ ਗਿਆ। ਅੰਗਰੇਜ਼ਾਂ ਨੂੰ ਡਰ ਸਤਾ ਰਿਹਾ ਸੀ ਕਿ ਦਲੀਪ ਸਿੰਘ ਵਾਪਸ ਪੰਜਾਬ ਦੀ ਧਰਤੀ ਤੇ ਪਹੁੰਚਿਆ ਤੇ ਪੰਜਾਬ ਵਿੱਚ ਉਹਨਾਂ ਖਿਲਾਫ ਇੱਕ ਮਾਹੌਲ ਬਣ ਸਕਦਾ ਹੈ। ਅਖੀਰ ਰਾਣੀ ਜਿੰਦਾ ਦਾ ਅੰਤਿਮ ਸੰਸਕਾਰ ਬੰਬੇ ਦੇ ਨੇੜੇ ਨਰਮਦਾ ਨਦੀ ਦੇ ਕੰਢੇ ਹੀ ਕਰਨਾ ਪਿਆ। ਭਾਰਤ ਤੋਂ ਪਰਤਣ ਪਿੱਛੋਂ ਦਲੀਪ ਸਿੰਘ ਨੇ ਸੰਨ ਅਠਾਰਾਂ ਸੌ ਚੌਂਹਠ ਵਿੱਚ ਸਿੱਖ ਧਰਮ ਅਪਣਾ ਲਿਆ। ਮਹਾਰਾਜਾ ਦਲੀਪ ਸਿੰਘ ਨੇ ਪੰਜਾਬ ਵਾਪਸ ਆਉਣ ਲਈ ਕੋਸ਼ਿਸ਼ਾਂ ਹਮੇਸ਼ਾ ਜਾਰੀ ਰੱਖੀਆਂ। ਉਹਨਾਂ ਪੰਜਾਬ ਵਿੱਚ ਸਰਦਾਰ ਠਾਕਰ ਸਿੰਘ ਸੰਧਾਵਾਲੀਆ ਨਾਲ ਸੰਪਰਕ ਕੀਤਾ, ਜੋ ਕਿ ਗ੍ਰੰਥੀ ਪ੍ਰਤਾਪ ਸਿੰਘ ਗਿਆਨੀ ਨੂੰ ਨਾਲ ਲੈ ਕੇ ਅਠਾਈ ਸਤੰਬਰ ਅਠਾਰਾਂ ਸੌ ਚੁਰਾਸੀ ਵਾਲੇ ਦਿਨ ਇੰਗਲੈਂਡ ਪਹੁੰਚ ਗਏ। ਉਹ ਨਾਲ ਮਹਾਰਾਜਾ ਦਲੀਪ ਸਿੰਘ ਦੇ ਨਾਮ ਤੇ ਤਮਾਮ ਸੰਪਤੀਆਂ ਦੀ ਲਿਸਟ ਵੀ ਲੈ ਕੇ ਗਏ, ਪਰ ਬ੍ਰਿਟਿਸ਼ ਸਰਕਾਰ ਉਹਨਾਂ ਦੀਆਂ ਪੰਜਾਬ ਵਾਪਸ ਆਉਣ ਦੀਆਂ ਸਾਰੀਆਂ ਕੋਸ਼ਿਸ਼ਾਂ ਨੂੰ ਰੋਕਦੀ ਰਹੀ। ਇਹਦੇ ਬਾਵਜੂਦ ਉਹ ਤੀਹ ਮਾਰਚ ਅਠਾਰਾਂ ਸੌ ਛਿਆਸੀ ਨੂੰ ਆਪਦੇ ਪਰਿਵਾਰ ਨਾਲ ਭਾਰਤ ਜਾਣ ਵਾਲੇ ਸਮੁੰਦਰੀ ਜਹਾਜ਼ ਤੇ ਸਵਾਰ ਹੋ ਗਏ। ਉਹਨਾਂ ਲਈ ਭਾਰਤ ਪਹੁੰਚਣ ਤੇ ਅੰਮ੍ਰਿਤ ਸੰਚਾਰ ਦੀ ਰਸਮ ਰੱਖੀ ਜਾਣੀ ਸੀ, ਪਰ ਰਸਤੇ ਵਿੱਚ ਹੀ ਐਡਨ ਨਾਮ ਦੀ ਜਗ੍ਹਾ ਤੇ ਉਹਨਾਂ ਦੇ ਪਰਿਵਾਰ ਨੂੰ ਫੜ ਕੇ ਵਾਪਸ ਯੂਰਪ ਭੇਜ ਦਿੱਤਾ ਗਿਆ। ਦਲੀਪ ਸਿੰਘ ਨੂੰ ਵੀ ਅੰਗਰੇਜ਼ਾਂ ਨੇ ਪੈਰਿਸ ਵਿੱਚ ਨਜ਼ਰਬੰਦ ਕਰ ਲਿਆ। ਸਿੱਖ ਰਾਜ ਨੂੰ ਵਾਪਸ ਪਾਉਣ ਲਈ ਉਹਨਾਂ ਨੇ ਰਸ਼ੀਆ ਦੇ ਸੈਂਟ ਪੀਟਰਬਰਗ ਵਿੱਚ ਜਾ ਕੇ ਰੂਸ ਦੇ ਜ਼ਾਰ ਨਾਲ ਸੰਪਰਕ ਕੀਤਾ, ਪਰ ਇਸ ਦਾ ਵੀ ਕੋਈ ਚੰਗਾ ਨਤੀਜਾ ਨਹੀਂ ਨਿਕਲਿਆ।
ਇੰਗਲੈਂਡ ਵਿੱਚ ਦਲੀਪ ਸਿੰਘ ਨੇ ਦੋ ਵਿਆਹ ਕਰਵਾਏ। ਪਹਿਲੇ ਵਿਆਹ ਤੋਂ ਉਹਨਾਂ ਦੇ ਛੇ ਤੇ ਦੂਜੇ ਵਿਆਹ ਤੋਂ ਦੋ ਬੱਚੇ ਹੋਏ। ਹੈਰਤ ਵਾਲੀ ਗੱਲ ਸੀ ਕਿ ਬਿਨਾਂ ਕਿਸੇ ਖਾਸ ਵਜ੍ਹਾ ਤੋਂ ਇਹਨਾਂ ਵਿੱਚੋਂ ਚਾਰ ਬੱਚਿਆਂ ਦੀ ਮੌਤ ਹੋ ਗਈ। ਮਹਾਰਾਜਾ ਦੇ ਵੰਸ਼ਜਾਂ ਨੂੰ ਅੱਗੇ ਵਧਣ ਤੋਂ ਰੋਕਣ ਪਿੱਛੇ ਵੀ ਅੰਗਰੇਜ਼ਾਂ ਦਾ ਹੀ ਹੱਥ ਦੱਸਿਆ ਜਾਂਦਾ ਹੈ। ਬੈਂਸ ਨਾਮ ਦੇ ਲੰਡਨ ਦੇ ਇੱਕ ਰਾਈਟਰ ਨੇ ਆਪਦੀ ਕਿਤਾਬ ਵਿੱਚ ਦਾਅਵਾ ਕੀਤਾ ਕਿ ਕੁਈਨ ਵਿਕਟੋਰੀਆ ਨੇ ਦਲੀਪ ਸਿੰਘ ਦੇ ਵੱਡੇ ਪੁੱਤਰ ਪ੍ਰਿੰਸ ਵਿਕਟਰ ਦੀ ਪਤਨੀ ਨੂੰ ਸਾਫ਼ ਨਿਰਦੇਸ਼ ਦਿੱਤੇ ਸਨ ਕਿ ਉਹਨੇ ਪ੍ਰਿੰਸ ਵਿਕਟਰ ਦੇ ਵੰਸ਼ ਨੂੰ ਅੱਗੇ ਨਹੀਂ ਵਧਾਉਣਾ ਹੈ। ਪੀਟਰ ਬੈਂਸ ਦੀ ਕਿਤਾਬ ਵਿੱਚ ਇਹ ਵੀ ਦਾਅਵਾ ਕੀਤਾ ਗਿਆ ਕਿ ਦਲੀਪ ਸਿੰਘ ਦੇ ਵੰਸ਼ਜਾਂ ਨੂੰ ਐਸੀਆਂ ਦਵਾਈਆਂ ਤੱਕ ਦਿੱਤੀਆਂ ਗਈਆਂ ਤਾਂ ਕਿ ਉਹਨਾਂ ਦਾ ਵੰਸ਼ ਅੱਗੇ ਨਾ ਵੱਧ ਸਕੇ। ਉਹਨਾਂ ਮੁਤਾਬਕ ਇਹ ਬੜਾ ਅਜੀਬ ਸੀ ਕਿ ਅੱਠ ਬੱਚੇ ਹੋਣ ਦੇ ਬਾਵਜੂਦ ਉਹਨਾਂ ਦਾ ਕੋਈ ਵੀ ਪੋਤਰਾ ਜਾਂ ਪੋਤਰੀ ਨਹੀਂ ਸੀ। ਦਲੀਪ ਸਿੰਘ ਦਾ ਆਖਰੀ ਸਮਾਂ ਪੈਰਿਸ ਦੇ ਇੱਕ ਹੋਟਲ ਵਿੱਚ ਹੀ ਗੁਜ਼ਰਿਆ। ਸੰਨ ਅਠਾਰਾਂ ਸੌ ਤਰਾਨਵੇਂ ਵਿੱਚ।